ਮੈਮ, ਬਾਰਿਸ਼ ਨੂੰ ਲੈ ਕੇ ਕਿਸ ਤਰੀਕੇ ਦਾ ਅਪਡੇਟ ਹੈਗਾ, ਕਿਉਂਕਿ ਲਗਾਤਾਰ ਸਾਹਮਣੇ ਆ ਰਿਹਾ ਕਿ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ?
ਜੀ, ਅਸੀਂ ਇਸ ਵਾਰੀ ਦੇਖਿਆ ਕਿ ਡਬਲਿਊ ਡੀ ਸਿਸਟਮ ਜਿਹੜਾ ਮਾਰਚ ਔਰ ਅਪ੍ਰੈਲ ਦੇ ਮਹੀਨੇ ਦੇ ਵਿੱਚ ਕਾਫੀ ਫਰੀਕੁਐਂਟਲੀ ਇਹਦੀ ਡਿਵੈਲਪਮੈਂਟ ਹੋਈ ਹੈ ਔਰ ਹੁਣ ਵੀ ਜਿਹੜਾ ਡਬਲਿਊ ਡੀ ਸਿਸਟਮ ਦਾ ਇਫੈਕਟ ਆਉਣ ਵਾਲੇ ਦਿਨਾਂ ਵਿੱਚ ਐਕਸਪੈਕਟਡ ਹੈ। ਸੋ ਇਹਦੇ ਕਰਕੇ ਛੱਬੀ ਔਰ ਸਤਾਈ ਤਰੀਕ ਨੂੰ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ। ਤੇਜ਼ ਹਵਾਵਾਂ ਲਗਭਗ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲ ਸਕਦੀਆਂ ਨੇ ਔਰ ਇਹਦੇ ਤੋਂ ਬਿਨਾਂ ਲਾਈਟਨਿੰਗ, ਥੰਡਰ ਸ਼ਾਵਰਸ ਔਰ ਕਿਤੇ ਕਿਤੇ ਜਿਹੜੀ ਗੜੇਮਾਰ ਵੀ ਹੋ ਸਕਦੀ ਹੈ।
ਜੀ ਮੈਮ, ਕੀ ਲੱਗਦਾ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੀ ਰਾਹਤ ਹੈ ਜਾਂ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਉਹ ਬਚਾਅ ਕਰ ਸਕਦੇ ਨੇ?
ਜੀ, ਜੇ ਜਿਸ ਤਰ੍ਹਾਂ ਆਪਾਂ ਡਿਸਕਸ ਕਰ ਰਹੇ ਹਾਂ ਕਿ ਡਬਲਿਊ ਡੀ ਸਿਸਟਮ ਕਾਫੀ ਡਿਵੈਲਪ ਹੋਏ ਨੇ, ਜੇ ਆਪਾਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਇਸ ਵਾਰੀ ਜਿਹੜਾ ਨੀਅਰ ਨਾਰਮਲ ਰਿਹਾ, ਬਹੁਤ ਰਾਈਜ਼ ਟੈਂਪਰੇਚਰ ਦੇ ਵਿੱਚ ਆਬਜ਼ਰਵ ਅਸੀਂ ਨਹੀਂ ਕੀਤਾ। ਜਿਵੇਂ ਕੱਲ੍ਹ ਦਾ ਜੋ ਮੈਕਸੀਮਮ ਟੈਂਪਰੇਚਰ ਛੱਤੀ ਡਿਗਰੀ ਸੈਂਟੀਗ੍ਰੇਡ ਲੁਧਿਆਣਾ ਦੇ ਵਿੱਚ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature ਸੈਂਤੀ degree centigrade ਸੀ। ਸੋ ਲਗਭਗ ਇੱਕ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਹਾ। ਉਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਅਠਾਰਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਉੱਨੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਟੈਂਪਰੇਚਰ ਕੰਡੀਸ਼ਨਸ ਨੀਅਰ ਨਾਰਮਲ ਹੀ ਰਹੀਆਂ ਨੇ, ਬਟ ਕਿਉਂਕਿ ਡਬਲਿਊ ਡੀ ਸਿਸਟਮ ਦਾ ਇਫੈਕਟ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਔਰ ਸਤਾਈ ਤਰੀਕ ਨੂੰ ਖਾਸ ਕਰਕੇ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ light to moderate rain, lightning ਔਰ ਥੰਡਰ ਸ਼ਾਵਰਸ ਹੋ ਸਕਦੇ ਨੇ। ਅਠਾਈ ਨੂੰ ਕਿਤੇ ਕਿਤੇ ਹੋ ਸਕਦੇ ਨੇ। ਸੋ ਇਹਦੇ ਮੱਦੇਨਜ਼ਰ ਅਸੀਂ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ, ਕਿਉਂਕਿ ਜਿਹੜੀ ਵੀਟ ਕ੍ਰੌਪ ਦੀ ਹਾਰਵੈਸਟਿੰਗ ਹੁਣ ਚੱਲ ਰਹੀ ਹੈਗੀ ਹੈ, ਸੋ ਉਹਨਾਂ ਨੂੰ ਜਿਹੜਾ ਹਾਰਵੈਸਟਿੰਗ ਇਹ ਵਾਲੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨਾ ਚਾਹੀਦਾ ਔਰ ਸੈਕੰਡਲੀ ਉਹਨਾਂ ਨੂੰ ਪ੍ਰੋਡਿਊਸ ਨੂੰ ਜ਼ਰੂਰ ਨਾਲ ਦੀ ਨਾਲ ਸੰਭਾਲ ਲੈਣਾ ਚਾਹੀਦਾ ਤਾਂ ਕਿ ਜਿਹੜੀਆਂ ਇਹ ਵਾਲੀਆਂ ਵੈਦਰ ਕੰਡੀਸ਼ਨਸ ਨੇ, ਇਹਨਾਂ ਤੋਂ ਪ੍ਰੋਡਿਊਸ ਦਾ ਕੋਈ ਨੁਕਸਾਨ ਨਾ ਹੋਵੇ।
ਜੀ, ਕੀ ਲੱਗਦਾ ਮੈਮ, ਜਿਸ ਤਰੀਕੇ ਦੇ ਨਾਲ ਵਾਢੀਆਂ ਦਾ ਸੀਜ਼ਨ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਈ ਅ, ਅ, ਕਿਸਾਨਾਂ ਦੀ ਜਿਹੜੀ ਕਣਕ ਹੈ ਉਹ ਵੱਢੀ ਗਈ ਹੈ, ਤਾਂ ਉਸ ਨੂੰ ਸੰਭਾਲਣ ਦੀ ਜਿਹੜੀ ਜ਼ਰੂਰਤ ਹੈ?
ਬਿਲਕੁਲ ਜੀ, ਕਿਉਂਕਿ ਜਿਹੜੀਆਂ ਛੱਬੀ ਸਤਾਈ ਸਪੈਸ਼ਲੀ ਇਹ ਜਿਹੜੇ ਦੋ ਦਿਨ ਨੇ, ਇਹਨਾਂ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ, ਲਾਈਟ ਟੂ ਮੋਡਰੇਟ ਬਾਰਿਸ਼ ਵੀ ਹੋ ਸਕਦੀ ਹੈ, ਗਰਜ ਚਮਕ ਵੀ ਹੋ ਸਕਦੀ ਹੈ। ਸੋ ਫਾਰਮਰਸ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਪ੍ਰੋਡਿਊਸ ਜ਼ਰੂਰ ਨਾਲ ਦੀ ਨਾਲ ਸੰਭਾਲ ਲੈਣੀ ਚਾਹੀਦੀ ਹੈ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਕੋਈ ਰਿਕਾਰਡ ਦਰਜ ਕੀਤਾ ਗਿਆ ਜੀ?
ਨਹੀਂ ਜੀ, ਰਿਕਾਰਡ ਇਸ ਤਰ੍ਹਾਂ ਦਾ ਕੋਈ ਨਹੀਂ ਦਰਜ ਕੀਤਾ ਗਿਆ, ਬਟ I am D ਵੱਲੋਂ ਛੱਬੀ ਔਰ ਸਤਾਈ ਤਰੀਕ ਵਾਸਤੇ ਜਿਹੜਾ ਅਲਰਟ ਜ਼ਰੂਰ ਜਾਰੀ ਕੀਤਾ ਗਿਆ। ਛੱਬੀ ਤਰੀਕ ਨੂੰ ਜਿਹੜਾ ਯੈਲੋ ਅਲਰਟ ਪੰਜਾਬ ਦੇ ਵਿੱਚ ਆਲਮੋਸਟ ਸਾਰੇ ਹੀ ਡਿਸਟ੍ਰਿਕਟਸ ਵਾਸਤੇ ਹੈ ਔਰ ਸਤਾਈ ਤਰੀਕ ਨੂੰ ਜਿਹੜੇ ਕੁਝ ਨਰਦਰਨ ਡਿਸਟ੍ਰਿਕਟਸ ਨੇ, ਉਹਨਾਂ ਵਾਸਤੇ ਔਰੇਂਜ ਅਲਰਟ ਵੀ ਹੈ। ਸੋ ਇਹਨਾਂ ਦਿਨਾਂ ਵਿੱਚ ਫਾਰਮਰਸ ਨੂੰ ਜ਼ਰੂਰ ਖਾਸ ਧਿਆਨ ਰੱਖਣਾ ਚਾਹੀਦਾ ਕਿ ਉਹ ਜਿਹੜਾ ਹਾਰਵੈਸਟਿੰਗ ਇਹਨੂੰ ਧਿਆਨ ਵਿੱਚ ਰੱਖ ਕੇ ਕਰਨ ਔਰ ਪ੍ਰੋਡਿਊਸ ਨੂੰ ਨਾਲ ਨਾਲ ਸੰਭਾਲ ਲੈਣ।
ਇਸ ਤੋਂ ਬਾਅਦ ਮੈਮ ਮੌਸਮ ਸਾਫ਼ ਹੈ, ਗਰਮੀ ਦਾ ਪ੍ਰਕੋਪ ਦੇਖਣ ਨੂੰ ਮਿਲ ਸਕਦਾ?
ਜੀ, ਫਿਲਹਾਲ ਅਠਾਈ ਤਰੀਕ ਤੱਕ ਤਾਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਐਕਸਪੈਕਟਡ ਨੇ ਔਰ ਤੀਹ ਤਰੀਕ ਨੂੰ ਫਿਰ ਥੋੜ੍ਹੀ ਜਿਹੀ ਡਿਵੈਲਪਮੈਂਟ ਸਾਨੂੰ ਅਸੀਂ ਪਿੱਛੇ ਦੇਖ ਰਹੇ ਹੈਗੇ ਹਾਂ। ਸੋ ਹਲੇ ਲੱਗਦਾ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਅਠਾਈ ਨੂੰ ਘੱਟ ਹੋਣਗੀਆਂ, ਛੱਬੀ ਸਤਾਈ ਨੂੰ ਇੰਟੈਂਸਿਟੀ ਜ਼ਿਆਦਾ, ਅਠਾਈ ਨੂੰ ਘੱਟ ਹੈ, ਉਨੱਤੀ ਨੂੰ ਕਲੀਅਰ ਹੈ, ਤੀਹ ਤਰੀਕ ਨੂੰ ਫਿਰ ਥੋੜੀ ਡਿਵੈਲਪਮੈਂਟ ਜਿਹੜੀ ਸਿਸਟਮ ਦੀ ਉਹ ਹੋ ਸਕਦੀ ਹੈ।